ਅੱਜ ਕਰੀਬ ਇੱਕ ਵਜੇ ਨਾਲ ਸਾਨੂੰ ਇਤਲਾਹ ਮਿਲੀ ਕਿ ਪਿੰਡ ਪਧਾਸ ਨੇੜੇ ਇੱਕ ਨੌਜਵਾਨ ਅ, ਸਮੇਤ motorcycle ਅੱਗ ਨਾਲ ਝੁਲਸ ਰਿਹਾ ਹੈ, ਜੋ ਕਿ ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੇ ਜਾ ਕੇ ਦੇਖਿਆ ਕਿ ਨਾੜ ਨੂੰ ਅੱਗ ਲੱਗੀ ਹੋਈ ਸੀ, ਜਿਹਦੇ ਨਾਲ ਕਿ motorcycle ਇਨਬੈਲੈਂਸ ਹੋਇਆ ਜਾਂ ਕੀ ਹੈ, ਇਹਦੇ ਬਾਰੇ ਆਪਾਂ ਤਫਤੀਸ਼ ਕਰ ਰਹੇ ਹਾਂ ਕਿ ਉਹ ਰੋਡ ਦੇ ਕੰਢੇ ਇੱਕ ਦਰਖਤ ਨਾਲ ਟਕਰਾਇਆ, ਜਿਹੜਾ ਕਿ ਉਹ ਥੱਲੇ ਡਿੱਗ ਗਿਆ। ਉਸ ਤੋਂ ਬਾਅਦ ਉਹਨੂੰ ਅੱਗ ਨੂੰ ਅੱਗ ਲੱਗ ਗਈ ਉਹਨੂੰ।
ਮੈਮ, ਇਹ ਲੜਕਾ ਕਿੱਧਰੋਂ ਆ ਰਿਹਾ ਸੀ?
ਮੌਕੇ ਦੇ ਹਾਲਾਤਾਂ ਮੁਤਾਬਕ ਇਹ ਲੜਕਾ ਭੁਲੱਥ ਤੋਂ ਬੇਗੋਵਾਲ ਨੂੰ ਜਾ ਰਿਹਾ ਸੀ, ਜਿਸ ਦੀ ਹਜੇ ਤੱਕ ਪਹਿਚਾਣ ਨਹੀਂ ਹੋ ਚੁ- ਸਕੀ, ਕਿਉਂਕਿ ਉਹ ਬੋਡੀ ਦਾ ਕੱਪੜੇ ਵੀ, ਉਹਦੀ ਪਹਿਚਾਣ, ਸਾਰਾ ਕੁਝ ਸੜ ਚੁੱਕਿਆ।
ਇਹ ਕਿਹੜੀ ਲੋਕੇਸ਼ਨ ਹੈਗੀ ਜਿੱਥੇ ਹਾਦਸਾ ਵਾਪਰਿਆ ਔਰ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹ ਪਿੰਡ ਪਧਾਸ ਦੇ ਨੇੜੇ ਹੈ। ਮੇਰੇ ਸਾਰੇ ਕਿਸਾਨਾਂ ਨੂੰ, ਵੀਰਾਂ ਨੂੰ ਇਹੀ ਬੇਨਤੀ ਹੈ ਕਿ ਨਾੜ ਨੂੰ ਅੱਗ ਨਾ ਲਾਈ ਜਾ ਸਕੇ। ਕੱਲ੍ਹ ਨੂੰ ਕੁਝ ਵੱਡਾ ਵੀ ਹਾਦਸਾ ਹੋ ਸਕਦਾ ਹੈ।
ਅ, ਕੀ ਕਾਰਵਾਈ ਆ ਇਸ ਮਾਮਲੇ ਦੇ ਵਿੱਚ ਹੁਣ ਤੱਕ?
ਅਸੀਂ ਮੌਕੇ ਤੇ ਅ, ਅੱਗ ਲਗਾਉਣ ਦੇ ਕਾਰਨਾਂ ਬਾਰੇ ਵੀ ਪਤਾ ਕਰ ਰਹੇ ਹਾਂ ਕਿ ਕਿਉਂਕਿ ਕਾਫੀ ਜ਼ਿਆਦਾ ਖੇਤ ਆਸ-ਪਾਸ ਦੇ ਸੜੇ ਹੋਏ ਆ, ਇਸ ਜਿਸ ਦੇ ਬਾਰੇ ਆਪਾਂ ਤਫਤੀਸ਼ ਕਰ ਰਹੇ ਹਾਂ।
ਅ, ਇਹ ਤਾਂ ਸਪਸ਼ਟ ਹੈ ਕਿ ਲੜਕਾ ਜਿਹੜਾ ਰਾਹਗੀਰ ਸੀ, ਉਹ ਸੜਕ ਤੇ ਆ ਰਿਹਾ ਸੀ ਔਰ ਨਾੜ ਨੂੰ ਅੱਗ ਲੱਗੀ ਹੋਈ ਸੀ ਤੇ ਉਹਦੇ ਕਰਕੇ ਹੀ ਕਿਤੇ ਨਾ ਕਿਤੇ ਕੋਈ ਗੱਲ ਹੋਈ ਆ, ਜਿਹੜਾ ਸੜ ਗਿਆ।
ਮਿਸਹੈਪਨਿੰਗ ਹੋ ਸਕਦੀ ਹੈ, ਹਾਂਜੀ। ਅੱਜ ਕਰੀਬ ਇੱਕ ਵਜੇ ਨਾਲ ਸਾਨੂੰ ਇਤਲਾਹ ਮਿਲੀ ਕਿ ਪਿੰਡ ਪਧਾਸ ਨੇੜੇ ਇੱਕ ਨੌਜਵਾਨ ਅ, ਸਮੇਤ motorcycle ਅੱਗ ਨਾਲ ਝੁਲਸ ਰਿਹਾ ਹੈ, ਜੋ ਕਿ ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੇ ਜਾ ਕੇ ਦੇਖਿਆ ਕਿ ਨਾੜ ਨੂੰ ਅੱਗ ਲੱਗੀ ਹੋਈ ਸੀ, ਜਿਹਦੇ ਨਾਲ ਕਿ motorcycle ਇਨਬੈਲੈਂਸ ਹੋਇਆ ਜਾਂ ਕੀ ਹੈ, ਇਹਦੇ ਬਾਰੇ ਆਪਾਂ ਤਫਤੀਸ਼ ਕਰ ਰਹੇ ਹਾਂ ਕਿ ਉਹ ਰੋਡ ਦੇ ਕੰਢੇ ਇੱਕ ਦਰਖਤ ਨਾਲ ਟਕਰਾਇਆ, ਜਿਹੜਾ ਕਿ ਉਹ ਥੱਲੇ ਡਿੱਗ ਗਿਆ। ਉਸ ਤੋਂ ਬਾਅਦ ਉਹਨੂੰ ਅੱਗ ਨੂੰ ਅੱਗ ਲੱਗ ਗਈ ਉਹਨੂੰ।
ਮੈਮ, ਇਹ ਲੜਕਾ ਕਿੱਧਰੋਂ ਆ ਰਿਹਾ ਸੀ?
ਮੌਕੇ ਦੇ ਹਾਲਾਤਾਂ ਮੁਤਾਬਕ ਇਹ ਲੜਕਾ ਭੁਲੱਥ ਤੋਂ ਬੇਗੋਵਾਲ ਨੂੰ ਜਾ ਰਿਹਾ ਸੀ, ਜਿਸ ਦੀ ਹਜੇ ਤੱਕ ਪਹਿਚਾਣ ਨਹੀਂ ਹੋ ਚੁ- ਸਕੀ, ਕਿਉਂਕਿ ਉਹ ਬੋਡੀ ਦਾ ਕੱਪੜੇ ਵੀ, ਉਹਦੀ ਪਹਿਚਾਣ, ਸਾਰਾ ਕੁਝ ਸੜ ਚੁੱਕਿਆ।
ਇਹ ਕਿਹੜੀ ਲੋਕੇਸ਼ਨ ਹੈਗੀ ਜਿੱਥੇ ਹਾਦਸਾ ਵਾਪਰਿਆ ਔਰ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹ ਪਿੰਡ ਪਧਾਸ ਦੇ ਨੇੜੇ ਹੈ। ਮੇਰੇ ਸਾਰੇ ਕਿਸਾਨਾਂ ਨੂੰ, ਵੀਰਾਂ ਨੂੰ ਇਹੀ ਬੇਨਤੀ ਹੈ ਕਿ ਨਾੜ ਨੂੰ ਅੱਗ ਨਾ ਲਾਈ ਜਾ ਸਕੇ। ਕੱਲ੍ਹ ਨੂੰ ਕੁਝ ਵੱਡਾ ਵੀ ਹਾਦਸਾ ਹੋ ਸਕਦਾ ਹੈ।
ਅ, ਕੀ ਕਾਰਵਾਈ ਆ ਇਸ ਮਾਮਲੇ ਦੇ ਵਿੱਚ ਹੁਣ ਤੱਕ?
ਅਸੀਂ ਮੌਕੇ ਤੇ ਅ, ਅੱਗ ਲਗਾਉਣ ਦੇ ਕਾਰਨਾਂ ਬਾਰੇ ਵੀ ਪਤਾ ਕਰ ਰਹੇ ਹਾਂ ਕਿ ਕਿਉਂਕਿ ਕਾਫੀ ਜ਼ਿਆਦਾ ਖੇਤ ਆਸ-ਪਾਸ ਦੇ ਸੜੇ ਹੋਏ ਆ, ਇਸ ਜਿਸ ਦੇ ਬਾਰੇ ਆਪਾਂ ਤਫਤੀਸ਼ ਕਰ ਰਹੇ ਹਾਂ।
ਅ, ਇਹ ਤਾਂ ਸਪਸ਼ਟ ਹੈ ਕਿ ਲੜਕਾ ਜਿਹੜਾ ਰਾਹਗੀਰ ਸੀ, ਉਹ ਸੜਕ ਤੇ ਆ ਰਿਹਾ ਸੀ ਔਰ ਨਾੜ ਨੂੰ ਅੱਗ ਲੱਗੀ ਹੋਈ ਸੀ ਤੇ ਉਹਦੇ ਕਰਕੇ ਹੀ ਕਿਤੇ ਨਾ ਕਿਤੇ ਕੋਈ ਗੱਲ ਹੋਈ ਆ, ਜਿਹੜਾ ਸੜ ਗਿਆ।
ਮਿਸਹੈਪਨਿੰਗ ਹੋ ਸਕਦੀ ਹੈ, ਹਾਂਜੀ।